ਇਹ ਮੇਰੇ ਪਿੱਛੇ ਜਿਹੜੀ ਗੱਡੀ, ਜਿਹੜੀ ਥਾਰ ਤੁਸੀਂ ਦੇਖ ਰਹੇ ਹੋ, ਉਹੀ ਗੱਡੀ ਹੈ ਜਿਸ ਦੇ ਵਿੱਚ ਸਿੱਧੂ ਨੇ ਆਖਰੀ ਸਾਹ ਲਏ ਸੀ।
28 ਤਰੀਕ ਨੂੰ ਸਿੱਧੂ ਵੀਰ ਦਾ ਸਾਨੂੰ ਫੋਨ ਆਉਂਦਾ ਹੈ ਤੇ ਮੇਰੇ ਨਾਲ ਹੋਰ ਵੀ ਦੋਸਤ ਹੁੰਦੇ ਆ ਤੇ ਕਹਿੰਦੇ ਵੀ ਐਂ ਕਰਕੇ ਆਪਾਂ ਸ਼ਾਮ ਨੂੰ ਆਪਾਂ ਬੈਠਦੇ ਹਾਂ ਤੇ ਉਹ ਟਾਈਮ ਜਿਹੜਾ ਦਿੱਤਾ ਹੁੰਦਾ ਸਾਨੂੰ 5 ਕੁ ਦਾ ਦਿੱਤਾ ਹੁੰਦਾ, ਅਸੀਂ ਲੇਟ ਹੋ ਜਾਂਦੇ ਹਾਂ। ਤੇ ਉਹ ਵੀਡੀਓ ਜਿਹੜੀ ਲਾਸਟ ਸੀ 28 ਤਰੀਕ ਦੀ ਹੈ ਨਾ, ਉਹ ਵੀਡੀਓ ਮੇਰੇ ਕੋਲੇ ਹੈ, ਮੈਂ ਬਣਾਈ ਸੀ ਟਰੈਕਟਰ ਤੇ ਉਹਦੇ ਮਤਲਬ ਕਿ ਜਿਹੜਾ ਹੈਗਾ ਉਹ ਬਾਹਰ ਇਹ ਹੈ। ਆਹ ਤੁਹਾਨੂੰ ਮੈਂ ਦਿਖਾਉਣਾ ਵੀਡੀਓ, ਇਹ ਵੀਡੀਓ ਮੈਂ ਬਣਾਈ ਸੀਗੀ। ਤੇ 29 ਨੂੰ ਜਦੋਂ ਸਾਨੂੰ ਇਹ ਪਤਾ ਲੱਗਿਆ, ਬਹੁਤ ਸ਼ੌਕ ਲੱਗਿਆ ਵੀ ਇਹ ਕਿਤੇ ਕਿੱਦਾਂ ਹੋ ਸਕਦਾ, ਇਹ ਹੋ ਹੀ ਨਹੀਂ ਸਕਦਾ।
29 ਮਈ ਸਾਲ 2022 ਨਾ ਸਿਰਫ ਪੰਜਾਬੀ ਇੰਡਸਟਰੀ ਲਈ ਬਲਕਿ ਪੂਰੇ ਵਿਸ਼ਵ ਲਈ ਇੱਕ ਕਾਲਾ ਦਿਨ ਸੀਗਾ, ਕਿਉਂਕਿ ਉਸ ਦਿਨ ਸਾਡਾ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਆਪਣਾ ਸਿੱਕਾ ਜਮਾਉਣ ਵਾਲੇ ਸਿੱਧੂ ਦਾ ਜਾਣ ਦਾ ਦਿਨ ਸੀਗਾ। ਜੀ ਹਾਂ, ਸ਼ੁਭਦੀਪ ਸਿੰਘ sidhu moosewala। ਇਹ ਮੇਰੇ ਪਿੱਛੇ ਜਿਹੜੀ ਗੱਡੀ, ਜਿਹੜੀ ਥਾਰ ਤੁਸੀਂ ਦੇਖ ਰਹੇ ਹੋ, ਉਹੀ ਗੱਡੀ ਹੈ ਜਿਸ ਦੇ ਵਿੱਚ ਸਿੱਧੂ ਨੇ ਆਖਰੀ ਸਾਹ ਲਏ ਸੀ ਤੇ 29 ਮਈ ਸਾਲ 2022 ਨੂੰ ਸ਼ਾਮ ਦੇ ਵੇਲੇ ਲਗਭਗ ਸਿੱਧੂ ਇਸੇ ਹੀ ਗੱਡੀ ਦੇ ਵਿੱਚ ਦਮ ਤੋੜ ਗਿਆ ਸੀ। ਬੇਸ਼ੱਕ ਅੱਜ ਉਹਨਾਂ ਦੇ ਗੀਤ ਪੂਰੀ ਦੁਨੀਆ ਦੇ ਵਿੱਚ ਗਾਏ ਜਾਂਦੇ ਨੇ, ਉਹ ਬੰਦਾ ਹਰ ਇੱਕ ਬੰਦੇ ਦੇ ਨਾਲ ਰਲਿਆ ਮਿਲਿਆ ਦਿਖਾਈ ਦਿੰਦਾ ਹੈ। ਅੱਜ ਉਹ ਆਵਾਜ਼ਾਂ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਅਮਰ ਹੈ। ਇੱਕ ਉਹ ਸ਼ਖਸ ਵੀ ਸਾਡੇ ਨਾਲ ਅੱਜ ਮੌਜੂਦ ਹੈ ਜਿਨ੍ਹਾਂ ਨੇ ਸਿੱਧੂ ਦੇ ਨਾਲ ਬੜਾ ਗੂੜ੍ਹਾ ਸੰਬੰਧ ਨਿਭਾਇਆ। ਸਿੱਧੂ ਦੇ ਨਾਲ ਕਈ ਉਹਨਾਂ ਦੀਆਂ ਯਾਦਾਂ ਜੁੜੀਆਂ ਨੇ। ਉਹਨਾਂ ਨੂੰ ਵੀ ਯਕੀਨ ਨਹੀਂ ਆਇਆ ਕਿ ਸਿੱਧੂ ਇਸ ਦੁਨੀਆ ਤੋਂ ਚਲਿਆ ਜਾਂਦਾ, ਪਰ ਇੱਕ ਉਹ ਵੀਡੀਓ ਉਸ ਸ਼ਖਸ ਦੇ ਕੋਲ ਯਾਦਗਾਰ ਵਜੋਂ ਰਿਕਾਰਡ ਰਹਿ ਜਾਂਦੀ ਹੈ ਜਿਸ ਦੇ ਵਿੱਚ ਸਿੱਧੂ ਆਖਰੀ ਵਾਰੀ ਦੇਖਿਆ ਗਿਆ ਸੀ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਿੱਲੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੀਡੀਆ ਦੇ ਨਾਲ ਜੁੜੇ ਹੋਏ ਹੋ, ਤੁਹਾਡਾ ਸਿੱਧੂ ਹੋਣਾਂ ਨਾਲ, ਸਿੱਧੂ ਮੂਸੇਵਾਲੇ ਨਾਲ ਬਹੁਤ ਨੇੜਲਾ ਸੰਬੰਧ ਰਿਹਾ। ਕਿਹੋ ਜਿਹੇ ਉਹ ਭਾਵੁਕ ਪਲ ਸਨ, ਉਹ ਦਰਦ ਭਰੀ ਪੀੜਾ ਸੀਗੀ ਜਦੋਂ ਤੁਹਾਨੂੰ ਪਤਾ ਲੱਗਾ ਕਿ sidhu moosewala ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ?
ਸਰ, ਜਿਸ ਤਰ੍ਹਾਂ 29 ਤਰੀਕ ਦੀ ਗੱਲ ਹੈਗੀ ਇਹ, 28 ਤਰੀਕ ਨੂੰ ਸਿੱਧੂ ਵੀਰ ਦਾ ਸਾਨੂੰ ਫੋਨ ਆਉਂਦਾ ਹੈ ਤੇ ਮੇਰੇ ਨਾਲ ਹੋਰ ਵੀ ਦੋਸਤ ਹੁੰਦੇ ਆ ਤੇ ਕਹਿੰਦੇ ਵੀ ਐਂ ਕਰਕੇ ਆਪਾਂ ਸ਼ਾਮ ਨੂੰ ਆਪਾਂ ਬੈਠਦੇ ਹਾਂ ਤੇ ਉਹ ਟਾਈਮ ਜਿਹੜਾ ਦਿੱਤਾ ਹੁੰਦਾ ਸਾਨੂੰ 5 ਕੁ ਦਾ ਦਿੱਤਾ ਹੁੰਦਾ, ਅਸੀਂ ਲੇਟ ਹੋ ਜਾਂਦੇ ਹਾਂ। ਲੇਟ ਹੋਣ ਤੋਂ ਬਾਅਦ ਅਸੀਂ ਆਉਂਦੇ ਹਾਂ 7:30 ਵਜੇ। ਤਾਂ 7:30 ਵਜੇ ਬਾਈ ਜੀ ਟਰੈਕਟਰ 'ਤੇ ਆ ਰਹੇ ਸੀ, ਅਸੀਂ ਕਾਰ 'ਤੇ ਆ ਰਹੇ ਸੀਗੇ। ਉੱਥੇ ਘਰ ਦੇ ਵਿੱਚ ਜਦੋਂ ਅਸੀਂ ਇਕੱਠੇ ਹੋਏ, ਉਹ ਕਹਿੰਦੇ ਚਲੋ ਆਪਾਂ ਖੇਤ ਚੱਲਦੇ ਹਾਂ। ਖੇਤ ਉਹ ਇਕੱਲੇ ਟਰੈਕਟਰ 'ਤੇ ਸੀ, ਇੱਕ ਨਾਲ ਉਹਨਾਂ ਦੇ ਬੰਦਾ ਸੀ। ਅਸੀਂ ਖੇਤ ਚਲੇ ਗਏ। ਖੇਤ ਉਹ ਕਹਿੰਦਾ ਵੀ ਚਲੋ ਤੁਸੀਂ 10 ਮਿੰਟ ਬੈਠੋ ਤੇ ਮੈਂ ਨਾ ਥੋੜ੍ਹਾ ਜਿਹਾ ਵਾਹਣ ਵਾਹ ਲਾਂ। ਤੇ ਉਹ ਵੀਡੀਓ ਜਿਹੜੀ ਲਾਸਟ ਸੀ 28 ਤਰੀਕ ਦੀ ਹੈ ਨਾ, ਉਹ ਵੀਡੀਓ ਮੇਰੇ ਕੋਲੇ ਹੈ, ਮੈਂ ਬਣਾਈ ਸੀ ਟਰੈਕਟਰ ਤੇ ਉਹਦੇ ਮਤਲਬ ਕਿ ਜਿਹੜਾ ਹੈਗਾ ਉਹ ਬਾਹਰ ਇਹ ਹੈ। ਆਹ ਤੁਹਾਨੂੰ ਮੈਂ ਦਿਖਾਉਣਾ ਵੀਡੀਓ, ਇਹ ਵੀਡੀਓ ਮੈਂ ਬਣਾਈ ਸੀਗੀ। ਤੇ ਇਹ ਵੀਡੀਓ ਜਿਹੜੀ ਹੈਗੀ ਸੀਗੀ, ਉਸ ਤੋਂ ਬਾਅਦ ਜਦੋਂ 28 ਤਰੀਕ ਇਹ ਸ਼ਾਮ ਤੱਕ ਅਸੀਂ ਕਾਫੀ ਤੱਕ ਸਮਾਂ ਬਿਤਾਇਆ, ਗੱਲਾਂ ਬਾਤਾਂ ਮਾਰਦੇ ਰਹੇ, ਹੱਸਦੇ ਖੇਡਦੇ ਰਹੇ। ਤੇ 29 ਨੂੰ ਜਦੋਂ ਸਾਨੂੰ ਇਹ ਪਤਾ ਲੱਗਿਆ, ਬਹੁਤ ਸ਼ੌਕ ਲੱਗਿਆ ਵੀ ਇਹ ਕਿਤੇ ਕਿੱਦਾਂ ਹੋ ਸਕਦਾ, ਇਹ ਹੋ ਹੀ ਨਹੀਂ ਸਕਦਾ।
ਸਿੱਧੂ ਨਾਲ ਹੋਰ ਕੋਈ ਅਜਿਹੇ ਯਾਦਗਾਰ ਪਲ ਹੋਣ ਜਿਹੜੇ ਹਮੇਸ਼ਾ ਬਰਸੀ ਮੌਕੇ ਤੇ ਚਲੋ ਜ਼ਿਆਦਾ ਯਾਦ ਆਉਂਦੀ ਹੈ, ਅੱਗੋਂ ਪਿੱਛੋਂ ਵੀ ਤੁਹਾਨੂੰ ਨਿੱਕੀ ਨਿੱਕੀ ਗੱਲ ਤੋਂ ਸਿੱਧੂ ਯਾਦ ਆਉਂਦੇ ਹੋਣ?
ਹਾਂ, ਉਹ ਇੱਕ ਦਿਨ ਅਸੀਂ ਇੱਥੇ ਘਰ ਬੈਠੇ ਸੀ, ਕੋਈ ਲੁਧਿਆਣੇ ਦੇ ਉੱਤੋਂ ਮਤਲਬ ਕਿ ਕੋਈ ਬੰਦਾ ਉਹ ਲੈ ਕੇ ਆਇਆ ਸੀ ਬਣਾ ਕੇ ਗਿਫਟ। ਉਹਦੇ ਵਿੱਚ ਨਾ ਮਤਲਬ ਕਿ ਸਾਰਾ ਦੱਸਿਆ ਸਿੱਧੂ ਨੇ ਵੀ ਐ ਕਰਕੇ ਵੀ ਮੈਂ ਜਿਹੜਾ ਹੈਗਾ ਛੋਟੇ ਤੋਂ ਲੈ ਕੇ ਐਂਡ ਤੱਕ ਉਹਨੇ ਮਤਲਬ ਕਿ ਉਹਦੀ ਫੋਟੋ ਬਣਾਈ ਹੋਈ ਸੀ। ਉਹਦੇ ਵਿੱਚ ਬੜੀਆਂ ਯਾਦਾਂ ਦੱਸੀਆਂ ਉਹਨੇ ਵੀ ਮੈਂ ਇਸ ਤਰ੍ਹਾਂ ਕਰਕੇ ਮੈਨੂੰ ਸਟੇਜ ਤੋਂ ਉਤਾਰਤਾ ਸੀਗਾ, ਮੈਂ ਉਹਨੂੰ ਦੇਖ ਕੇ ਫਿਰ ਮੈਂ ਉਹ ਬਣਿਆ। ਇਸ ਤਰ੍ਹਾਂ ਦੀਆਂ ਬੜੀਆਂ ਯਾਦਾਂ, ਬੜੀਆਂ ਸੋਹਣੀਆਂ ਗੱਲਾਂ ਕਰਦਾ ਹੁੰਦਾ ਸੀ, ਉਹ ਯਾਦਾਂ ਹੀ ਬਣ ਕੇ ਰਹਿ ਗਈਆਂ ਨੇ।
ਬੇਸ਼ੱਕ sidhu moosewala ਤੁਹਾਡੇ ਨਾਲੋਂ ਉਮਰ 'ਚ ਥੋੜ੍ਹੇ ਛੋਟੇ ਹੋਣਗੇ, ਫਿਰ ਵੀ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਇੰਨਾ ਮੁਕਾਮ ਹਾਸਲ ਕਰਨਾ, ਇੰਨਾ ਨਾਮ ਉੱਤੇ ਤੱਕ ਲੈ ਕੇ ਜਾਣਾ, ਕੀ ਕਦੀ ਉਹਨਾਂ ਨੇ ਕਦੀ ਅਜਿਹਾ ਅਹਿਸਾਸ ਕਰਾਇਆ ਸੀ ਮੈਂ ਬਹੁਤ ਵੱਡਾ ਕਲਾਕਾਰ ਬਣ ਗਿਆ?
ਨਹੀਂ ਨਹੀਂ, ਉਹਨਾਂ ਦੇ 'ਚ ਤਾਂ ਇਸ ਤਰ੍ਹਾਂ ਦੀ ਗੱਲ ਨਹੀਂ ਸੀ, ਡਾਊਨ ਟੂ ਅਰਥ ਸੀਗੇ ਉਹ ਤਾਂ ਬਹੁਤ ਵਧੀਆ, ਬਿਲਕੁਲ ਉਹਨਾਂ 'ਚ ਇਸ ਤਰ੍ਹਾਂ ਦੀ ਗੱਲ ਹੀ ਨਹੀਂ ਸੀ, ਸਿੰਪਲ ਬਿਲਕੁਲ ਰਹਿਣ ਵਾਲੇ ਬੰਦੇ ਸੀਗੇ। ਪਰ ਪਰਮਾਤਮਾ ਨੇ ਉਹਨਾਂ 'ਤੇ ਇੱਕ ਲਿਖਿਆ ਹੋਇਆ ਸੀ ਵੀ ਇਹ ਨਾਮ ਬਣਨਾ ਪੂਰੀ ਦੁਨੀਆ ਦੇ ਵਿੱਚ, ਪਰ ਉਹਨਾਂ ਦੇ 'ਚ ਇੱਦਾਂ ਦੀ ਕੋਈ ਚੀਜ਼ ਹੈ ਨਹੀਂ ਸੀਗੀ ਵੀ ਮੈਂ ਐਡਾ ਵੱਡਾ ਸਟਾਰ ਆ, ਜਾਂ ਜੇ ਕੁਰਸੀ ਤੇ ਕੁਰਸੀ 'ਤੇ ਬਹਿ ਜਾਣਾ ਜਾਂ ਥੱਲੇ ਥੱਲੇ ਬਹਿ ਜਾਣਾ, ਰੋਟੀ ਵੀ ਥੱਲੇ ਬਹਿ ਕੇ ਖਾ ਲੈਂਦੇ ਸੀ ਉਹ ਤਾਂ, ਕੋਈ ਇੱਦਾਂ ਦੀ ਗੱਲ ਹੀ ਨਹੀਂ ਸੀ ਉਹਨਾਂ ਦੇ ਵਿੱਚ।
ਕਦੀ ਮਾਨਸੇ ਨੂੰ ਲੈ ਕੇ, ਕਦੀ ਆਪਣੇ ਪਿੰਡ ਮੂਸੇ ਨੂੰ ਲੈ ਕੇ ਉਹਨਾਂ ਨੇ ਕੋਈ ਚਿੰਤਾ ਜ਼ਾਹਰ ਕੀਤੀ ਸੀ ਤੁਹਾਡੇ ਨਾਲ? ਕਿਉਂਕਿ ਪੱਤਰਕਾਰ ਭਾਈਚਾਰੇ ਨਾਲ ਅਕਸਰ ਹੀ ਲੋਕ ਗੱਲਾਂ ਖੁੱਲ੍ਹ ਕੇ ਕਰਦੇ ਨੇ, ਅਸੀਂ ਇੱਥੇ ਵਿਕਾਸ ਕਰਨਾ ਚਾਹੁੰਦੇ, ਕੋਈ ਇਹੋ ਜਿਹੀ ਗੱਲ?
ਹਾਂਜੀ ਹਾਂਜੀ, ਬਿਲਕੁਲ। ਇਹ ਉਹਨਾਂ ਦੀ ਜਾਣ ਨਾਲ ਪੂਰੀ ਸਾਡੇ ਮਾਨਸਾ ਜ਼ਿਲ੍ਹੇ ਨੂੰ ਕੀ ਵੈਸੇ ਤਾਂ ਘਾਟਾ ਪੂਰੀ ਦੁਨੀਆ ਨੂੰ ਪਿਆ, ਮਾਨਸਾ ਤੋਂ ਬਹੁਤ ਖਾਸ ਕਰਕੇ ਪਿਆ। ਉਹ ਇੱਥੇ ਇੱਕ ਬਹੁਤ ਵਧੀਆ ਐਜੂਕੇਸ਼ਨ ਮਤਲਬ ਕਿ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਸੀ, ਇੱਕ ਹੋਸਪਿਟਲ ਉਹਨਾਂ ਦੀ ਬਹੁਤ ਮਤਲਬ ਕਿ ਇੱਕ ਦਿਲੀ ਇੱਛਾ ਸੀ ਵੀ ਇੱਥੇ ਹੋਸਪਿਟਲ ਬਣਾਈਏ ਆਪਾਂ ਇੱਕ, ਅਤੇ ਇੱਕ ਫਿਲਮ ਇੰਡਸਟਰੀ ਦਾ ਬਹੁਤ ਵੱਡਾ ਇੱਕ ਹੱਬ ਬਣਾਉਣਾ ਚਾਹੁੰਦੇ ਸੀ। ਬੰਬੇ ਦੀ ਜਿਹੜੀ ਹੀਰੋ ਹੈ ਵੀ ਇੱਥੇ ਆਉਣ ਉਹ। ਇਹ ਤਿੰਨ ਚਾਰ ਸੁਪਨੇ ਸੀ ਜਿਹੜੇ ਰਹਿ ਗਏ, ਉਹ ਸਾਡੇ ਮੰਦਭਾਗੀ ਇਹ ਘਟਨਾ ਹੋਈ, ਸਾਡੇ ਇਸ ਚੀਜ਼ ਦਾ ਸਾਨੂੰ ਬਹੁਤ ਵੱਡਾ ਅਫਸੋਸ ਹੈ।
ਅਖੀਰ ਦੇ ਵਿੱਚ ਆਹ ਥਾਰ ਉਹੀ ਥਾਰ ਹੈ ਜਿਸ ਦੇ ਵਿੱਚ ਸਿੱਧੂ ਦੀ ਜਾਨ ਨਿਕਲੀ ਸੀ, ਗੋਲੀਆਂ ਦੀਆਂ ਉੱਤੇ ਨਿਸ਼ਾਨੀਆਂ ਜਿਹੜੀਆਂ ਉਹ ਦੇਖੀਆਂ ਜਾਂਦੀਆਂ। ਕੀ ਤੁਸੀਂ ਵੀ ਉਸ ਵਕਤ ਆ ਕੇ ਜਦੋਂ ਸਿੱਧੂ ਨੂੰ ਦੇਖਿਆ ਸੀਗਾ ਤਾਂ ਰੂਹ ਕਿਸ ਤਰ੍ਹਾਂ ਕੰਬੀ ਸੀ ਸਿੱਧੂ ਦੀ ਆਹ ਹਾਲਤ ਦੇਖ ਕੇ?
ਹਾਂਜੀ ਵੀਰ ਜੀ, ਮੇਰੇ ਨਾਲ ਪਰਮਦੀਪ ਰਾਣਾ ਸੀ, ਮੁੰਡਾ ਜਗਬਾਣੀ ਦਾ ਪੱਤਰਕਾਰ ਸੀਗਾ। ਜਦੋਂ ਸਾਨੂੰ ਪਤਾ ਲੱਗਿਆ ਅਸੀਂ ਪਹੁੰਚੇ ਉੱਥੇ ਤੇ ਨਾਲ ਹੀ ਆਏ ਸੀ ਅਸੀਂ ਹੋਸਪਿਟਲ, ਤਾਂ ਦੇਖਿਆ ਗੋਲੀਆਂ ਵੱਜੀਆਂ ਸੀ, ਸੋ ਦੇਖਿਆ ਨਹੀਂ ਜਾਂਦਾ ਸੀਗਾ ਤੇ ਅਸੀਂ ਇਕੱਲੇ ਅੰਦਰ ਹੀ ਸੀਗੇ, ਦੋ ਡਾਕਟਰ ਸੀਗੇ, ਕਾਫੀ ਚਿਰ ਅਸੀਂ ਪਹਿਲਾਂ ਪਹੁੰਚ ਗਏ ਸੀ। ਬਹੁਤ ਮਤਲਬ ਕਿ ਮਨ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਵੀ ਯਾਰ ਵੀ ਇਹ ਬੰਦੇ ਦੀ ਡੈਥ ਹੋ ਗਈ ਹੈ। ਸਾਨੂੰ ਤਾਂ ਮਤਲਬ ਕਿ ਇੱਦਾਂ ਦਾ ਯਕੀਨ ਹੀ ਨਹੀਂ ਸੀਗਾ। ਹਾਂਜੀ ਹਾਂਜੀ।
ਤੇ ਲੋਕਾਂ ਦਾ ਕੀ ਮੰਨਣਾ ਕਿ ਹੁਣ ਜਿਹੜਾ ਇੱਕ ਛੋਟਾ ਬੱਚਾ ਦੁਬਾਰਾ ਇਸੇ ਹਵੇਲੀ ਦੇ ਵਿੱਚ ਜਿਹਨੇ ਜਨਮ ਲਿਆ, ਤੁਹਾਡਾ ਕੀ ਮੰਨਣਾ ਕਿ ਉਹ ਸਿੱਧੂ ਦਾ ਹੀ ਦੂਜਾ ਰੂਪ ਹੈ, ਉਸ ਨੂੰ ਦੇਖ ਕੇ ਲੋਕ ਉਸ ਨਾਲ ਪਿਆਰ ਕਰਦੇ?
ਬਿਲਕੁਲ ਜੀ, ਉਹ ਸਿੱਧੂ ਦਾ ਦੂਜੇ ਰੂਪ ਉਵੇਂ ਕਰੀ ਉਹ ਐਕਟਿੰਗ ਕਰਦਾ, ਉਵੇਂ ਕਰੀ ਬੋਲਦਾ, ਉਹ ਵੀ ਇੱਕ ਦਿਨ ਸਿੱਧੂ ਦੇ ਵਾਂਗੂ ਨਾਮ ਚਮਕਾਊਗਾ। ਬਿਲਕੁਲ ਉਸ ਤਰ੍ਹਾਂ ਦੀ ਉਹਦੀ ਆਦਤ ਹੈ, ਉਸ ਤਰ੍ਹਾਂ ਹੀ ਹੈਬਿਟ ਹੈ ਉਹਦੀ, ਉਸ ਤਰ੍ਹਾਂ ਹੀ ਸੋਹਣਾ ਹੈ, ਉਸ ਤਰ੍ਹਾਂ ਹੀ ਦੇਖੋ ਉਹਦੇ ਫੇਸ, ਤੁਸੀਂ ਦੇਖੋਗੇ ਫੇਸ ਵੀ ਉਹਦੇ ਨਾਲ ਰਲਦਾ ਬਿਲਕੁਲ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਇੱਕ ਵਿਅਕਤੀ ਨਹੀਂ ਬਲਕਿ ਅਨੇਕਾਂ ਹੀ ਅਜਿਹੇ ਹੋਰ ਵਿਅਕਤੀ ਹੋਣਗੇ ਜਿਨ੍ਹਾਂ ਦੀ ਜ਼ੁਬਾਨ ਥੱਕਦੀ ਹੋਏਗੀ ਸਿੱਧੂ ਮੂਸੇਵਾਲੇ ਦੀਆਂ ਤਾਰੀਫਾਂ ਕਰਦਿਆਂ ਦੀਆਂ। ਉਹ ਅੰਗਰੇਜ਼ ਜਿਨ੍ਹਾਂ ਨੂੰ ਪੰਜਾਬੀ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਉਹ ਵੀ ਪੰਜਾਬੀ 'ਚ ਸਿੱਧੂ ਦੇ ਗੀਤ ਇਉਂ ਗਾਉਂਦੇ ਨੇ ਕਿ ਜਿਵੇਂ ਉਹ ਪੰਜਾਬ ਦੇ ਹੀ ਰਹਿਣ ਵਾਲੇ ਹੋਣ।
ਇਸ ਤੋਂ ਸਾਫ਼ ਝਲਕਦਾ ਕਿ ਸਿੱਧੂ ਦੀ ਮੁਹੱਬਤ, ਸਿੱਧੂ ਦਾ ਪਿਆਰ ਲੋਕਾਂ ਦੇ ਦਿਲਾਂ ਵਿੱਚ ਕਿਸ ਕਦਰ ਰਾਜ ਕਰਦਾ ਸੀਗਾ, ਕਿਉਂਕਿ ਉਹ ਸਿੱਧੂ ਸਾਰਿਆਂ ਦਾ ਸਾਂਝਾ ਸਿੱਧੂ ਸੀਗਾ। ਉਸ ਦੇ ਵਿੱਚ ਕਿਸੇ ਕਿਸਮ ਦੀ ਕੋਈ ਆਕੜ, ਕੋਈ ਬੋ ਮਜਾਜ ਨਹੀਂ ਸੀ। ਜਿੰਨਾ ਕੁ ਉੱਚੇ ਉਹਨੂੰ ਰੱਬ ਨੇ ਲੈ ਕੇ ਗਿਆ ਸੀਗਾ, ਉਨੀ ਹੀ ਉਸ ਦੇ ਵਿੱਚ ਨਿਮਰਤਾ ਵੀ ਜ਼ਰੂਰ ਦੇਖਣ ਨੂੰ ਮਿਲਦੀ ਸੀ। ਇਹ ਸ਼ਬਦ ਸਾਫ਼ ਸਭ ਕੁਝ ਬਿਆਨ ਕਰ ਰਹੇ ਨੇ। ਸੋ ਸਿੱਧੂ ਦੀ ਤੀਜੀ ਜਿਹੜੀ ਬਰਸੀ ਹੈ, ਉਸ ਮੌਕੇ ਮੁਹੱਬਤ ਦੇ ਜ਼ਰੀਏ, ਆਪਣੀਆਂ ਯਾਦਾਂ ਦੇ ਜ਼ਰੀਏ ਅਸੀਂ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ ਸਿੱਧੂ ਦੀ ਹੀ ਹਵੇਲੀ ਤੋਂ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ।